ਝਾੜੂ ਵਾਲੇ ਇੱਕ ਗੱਲ ਗਿਣਾ ਦੇਣ ਵੀ ਅਸੀਂ ਆਹ ਨਵੀਂ ਚੀਜ਼ ਬਣਾਈ ਹੈ, ਰਾਜਾ ਵੜਿੰਗ ਦੇਣ, ਨੀਹਾਂ ਪੱਟ ਕੇ ਪਾਰਟੀ ਨੇ ਪੱਟੀ ਹੋਵੇ ਤੇ 2.5 ਸਾਲਾਂ ਚੋਂ
ਕੀਤਾ ਗਿਆ, ਜਿਹਦੇ ਵਿੱਚ ਰਵਨੀਤ ਬਿੱਟੂ ਜਿਹੜੇ ਹੈਗੇ ਨੇ।
ਰਵਨੀਤ ਬਿੱਟੂ ਦਾ ਅਸਲੀ ਚਿਹਰਾ, ਰਵਨੀਤ ਬਿੱਟੂ ਦਾ ਅਸਲੀ ਚਿਹਰਾ ਅੱਜ ਪੰਜਾਬ ਦੇ ਲੋਕਾਂ ਨੇ ਵੇਖ ਲਿਆ। ਜਿਹੜਾ ਵਿਅਕਤੀ ਰੋਜ਼ ਸਿਮਰਜੀਤ ਸਿੰਘ ਬੈਂਸ ਤੇ ਇਲਜ਼ਾਮ ਲਾਉਂਦਾ ਹੈ, ਉਹੀ ਵਿਅਕਤੀ ਸਿਮਰਜੀਤ ਸਿੰਘ ਬੈਂਸ ਦੀਆਂ ਲੇਲੜੀਆਂ ਕੱਢ ਰਿਹਾ, ਹੱਥ ਜੋੜ ਕੇ ਮਿੰਨਤਾਂ ਕੱਢ ਰਿਹਾ ਕਿ ਅਗਰ ਤੁਸੀਂ ਸਾਡੀ ਪਾਰਟੀ ਬੀਜੇਪੀ ਜੁਆਇਨ ਕਰ ਲਓ ਤਾਂ ਤੁਹਾਨੂੰ ਅਸੀਂ ਬਲ ਦੇਵਾਂਗੇ। ਉਹੀ ਵਿਅਕਤੀ ਜਿਹੜਾ ਸਾਨੂੰ ਨਿੰਦ ਰਿਹਾ, ਮੈਨੂੰ ਤੇ ਬਾਜਵਾ ਸਾਹਿਬ ਨੂੰ, ਉਹ ਸੁਨੀਲ ਕੁਮਾਰ ਜਾਖੜ ਨੂੰ ਵੀ ਨਿੰਦ ਰਿਹਾ। ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਕਹਿ ਰਿਹਾ ਕਿ ਜੇ ਨਕਲੀ ਸਿੱਖ ਵੀ ਕੋਈ ਪੱਗ ਬੰਨ੍ਹ ਕੇ, ਨਕਲੀ ਪੱਗ ਬੰਨ੍ਹ ਕੇ ਵੀ ਚਲਾ ਜਾਵੇ ਤਾਂ ਉਹਦੀ ਵੀ ਗੱਲ ਬਣ ਜਾਂਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਇਸ ਗੱਲ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਦੇ ਲੋਕਾਂ ਤੋਂ, ਲੁਧਿਆਣੇ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਖੁਦ ਬ ਖੁਦ ਕਹਿ ਦੇਣਾ ਚਾਹੀਦਾ ਹੈ ਕਿ ਮੈਂ ਚੁਣਾਵ ਨਹੀਂ ਲੜਾਂਗਾ। ਨੈਤਿਕਤਾ ਦੇ ਆਧਾਰ ਤੇ, ਨੈਤਿਕਤਾ ਦੇ ਆਧਾਰ ਤੇ ਇਹ ਚੁਣਾਵ ਲੜਨ ਦਾ ਹੁਣ ਹੱਕਦਾਰ ਬਿੱਟੂ ਨਹੀਂ ਹੈ। ਔਰ ਹਜੇ ਤਾਂ ਇਹ ਪਹਿਲੀ ਆਡੀਓ ਹੈ, ਹੋਰ ਵੀ ਕਈ ਆਡੀਓਜ਼ ਰਵਨੀਤ ਸਿੰਘ ਬਿੱਟੂ ਦੀਆਂ ਆ ਸਕਦੀਆਂ ਹਨ।
ਤੇ ਅਗਰ ਗੱਲ ਕਰੀਏ ਸਰ, ਜਿਸ ਤਰ੍ਹਾਂ ਤੁਸੀਂ ਆਡੀਓ ਦੀ ਗੱਲ ਕਰਦੇ ਪਏ ਆ, ਆਪਾਂ ਰਵਨੀਤ ਬਿੱਟੂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਇਸ ਤੋਂ ਬਾਅਦ, ਉਹ ਕਹਿ ਰਹੇ ਕਿ ਅਸੀਂ ਹਰੇਕ ਨੂੰ ਜਿਹੜਾ ਹੈਗਾ ਨਿਯੋਤਾ ਦੇ ਰਹੇ ਹਾਂ ਕਿ ਅਸੀਂ
ਨਹੀਂ, ਨਹੀਂ, ਨਿਯੋਤਾ ਤਾਂ ਦੇ ਰਹੇ ਹੈ, ਫਿਰ ਬੈਂਸ ਸਾਹਿਬ ਤੇ ਇਲਜ਼ਾਮ ਕਿਉਂ ਲਾ ਰਹੇ ਹੈ ਬਈ? ਤੇਰਾ ਨਿਯੋਤਾ ਨਿਯੋਤਾ ਹੈ, ਦੂਸਰੇ ਦਾ ਨਿਯੋਤਾ ਤਾਂ ਫਿਰ ਬੈਂਸ ਚੋਰ ਹੈ, ਠੱਗ ਹੈ, ਰੇਪਿਸਟ ਹੈ। ਜੇ ਤੈਨੂੰ ਜੁਆਇਨ ਕਰ ਜਾਂਦਾ ਫਿਰ ਰੇਪਿਸਟ ਨਹੀਂ ਹੈ, ਅਦਰਵਾਈਜ਼ he is a rapist. ਕਦੇ ਕਹਿੰਦੇ ਕਿ ਰਾਜੇ ਵੜਿੰਗ ਸਾਡੀ ਦੀ ਵਾਈਫ ਨੂੰ ਪੁੱਛਾਂਗੇ, ਹੁਣ ਮੈਂ ਤੁਹਾਨੂੰ ਕਹਾਂ ਕਿ ਮੈਂ ਆਪਦੀ ਭੈਣ ਨੂੰ ਪੁੱਛਾਂ ਸਵਾਲ। ਸੋ ਮੇਰੇ ਕਹਿਣ ਦਾ ਮਤਲਬ ਕਿ ਦੋਗਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਜਿਸ ਪ੍ਰਕਾਰ ਦੀ ਬਿੱਟੂ ਜੀ ਕਰਦੇ। ਇਸੇ ਦੋਗਲੀ ਰਾਜਨੀਤੀ ਦੇ ਕਰਕੇ ਅੱਜ ਬਿੱਟੂ ਜੀ ਬੁਰੇ ਤਰੀਕੇ ਦੇ ਨਾਲ ਚੁਣਾਵ ਹਾਰ ਰਹੇ ਨੇ। ਅੱਜ ਹਰ ਵਿਅਕਤੀ, ਬੀਜੇਪੀ ਹੁਣ ਅਡਾਪਟ ਨਹੀਂ ਕਰ ਰਹੀ ਬਿੱਟੂ ਨੂੰ। ਬਿੱਟੂ ਦੇ ਬਾਰੇ ਅੱਜ ਬਿਲਕੁਲ ਚਾਨਣ ਹੋ ਗਿਆ ਕਿ ਬਿੱਟੂ ਦੀ ਅਸਲੀ ਚਿਹਰਾ ਕੀ ਹੈ।